ਪਹਿਲਾਂ ਆਪਾਂ ਕੁਝ ਆਲੂ ਉਬਾਲ ਲਏ, ਫਿਰ ਆਪਾਂ ਉਹਨਾਂ ਨੂੰ ਮੈਸ਼ ਕਰ ਲਿਆ ਤੇ ਫਿਰ ਆਪਾਂ ਬਰੀਕ ਚੀਰ ਕੇ ਦੋ ਪਿਆਜ਼ ਪਾਤੇ ਇਸ ਵਿੱਚ। ਫਿਰ ਆਪਾਂ ਇਸ 'ਚ ਦੋ ਹਰੀਆਂ ਮਿਰਚਾਂ ਪਾਵਾਂਗੇ ਤੇ ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਇਸ ਵਿੱਚ ਐਡ ਕਰਾਂਗੇ ਧਨੀਆ ਪਾਊਡਰ, ਲਾਲ ਮਿਰਚ, ਥੋੜ੍ਹਾ ਜਿਹਾ ਨਮਕ ਸਵਾਦ ਅਨੁਸਾਰ, ਥੋੜ੍ਹਾ ਜਿਹਾ ਜੀਰਾ ਤੇ ਅਜਵਾਇਣ, ਧਨੀਏ ਦੇ ਬੀਜ। ਫਿਰ ਆਪਾਂ ਸਾਰੇ ਮਸਾਲਿਆਂ ਨੂੰ ਵੀ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਥੋੜ੍ਹਾ ਜਿਹਾ ਇਸ ਵਿੱਚ ਐਡ ਕਰਾਂਗੇ ਗਰਮ ਮਸਾਲਾ, ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰਾਂਗੇ ਆਪਾਂ ਤੇ ਥੋੜ੍ਹਾ ਜਿਹਾ ਕਾਲਾ ਨਮਕ ਵੀ ਐਡ ਕਰ ਦਾਂਗੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ ਇਸ ਦੇ ਉੱਪਰ, ਕਸਤੂਰੀ ਮੇਥੀ। ਫਿਰ ਹੁਣ ਆਪਾਂ ਜਿਹੜੇ ਆਲੂ ਉਬਾਲ ਕੇ ਉਸ ਵਿੱਚ ਆਪਾਂ ਮਸਾਲੇ ਵਗੈਰਾ ਐਡ ਕੀਤੇ ਸੀ, ਹੁਣ ਉਸ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਬੇਸਨ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇੱਧਰ ਮੰਮਾ, ਇਸ ਤੇਲ ਆਪਣਾ ਗਰਮ ਹੋ ਗਿਆ ਸੀ, ਤਾਂ ਮੰਮਾ ਜਿਹੜੇ ਨੇ ਉਹਦੀਆਂ, ਜਿਹੜਾ ਆਪਾਂ ਬੇਸਨ ਬਣਾਇਆ ਸੀ, ਉਸ ਦੀਆਂ ਬੋਲਸ ਬਣਾ ਕੇ ਤੇ ਉਸ ਨੂੰ ਫਰਾਈ ਕਰ ਰਹੇ ਨੇ ਚੰਗੀ ਤਰ੍ਹਾਂ। ਤਾਂ ਇੱਧਰ ਆਪਣਾ ਤੇਲ ਗਰਮ ਹੋ ਗਿਆ ਸੀ ਤੇ ਮੰਮਾ ਨੇ ਜਿਹੜੇ ਆਪਾਂ ਆਲੂ ਬਣਾਏ ਸੀ, ਉਹਨਾਂ ਦੀਆਂ ਬੋਲਸ ਬਣਾ ਕੇ ਤੇ ਹੁਣ ਉਹਨਾਂ ਨੂੰ ਫਰਾਈ ਕਰ ਲੈਣਗੇ ਤੇ ਐਵੇਂ ਫਿਰ ਆਪਾਂ ਹੌਲੀ ਹੌਲੀ ਸਾਰੇ ਬਣਾ ਲਾਂਗੇ। ਲਓ ਜੀ, ਆਪਣੀ ਪਹਿਲੀ ਬੋਲ ਬਣ ਕੇ ਤਿਆਰ ਹੋ ਚੁੱਕੀ ਹੈ। ਐਵੇਂ ਹੀ ਆਪਾਂ ਹੋਰ ਵੀ ਬਣਾ ਲਾਂਗੇ।